ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ ਠੀਕ ਠਾਕ ਆ। ਤੇ ਇੱਥੇ ਨਾ ਇਹ ਹੈਗੀ ਅੱਜ ਸੰਡੇ ਦੀ ਵੀਡੀਓ। ਤੇ ਆਪਾਂ ਨਾ ਰਾਤੀ ਆ ਗਏ ਦਰਬਾਰ ਸਾਹਿਬ ਤੋਂ ਸਿੱਧਾ, ਬੱਚਿਆਂ ਨੂੰ ਮੱਥਾ ਟਿਕਾ ਕੇ, ਤੇ ਆਪਾਂ ਮਤਲਬ ਅੱਠ ਹੀ ਵੱਜ ਗਏ ਸੀ ਸਾਨੂੰ, ਪੌਣੇ ਕੁ ਅੱਠ ਦਾ ਟਾਈਮ ਹੋ ਗਿਆ, ਕਾਫੀ ਲੇਟ ਹੋ ਗਏ ਸੀ ਅਸੀਂ। ਤੇ ਮੁੜ ਕੇ ਆਣ ਕੇ ਆਪਾਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ। ਤੇ ਮਨਪ੍ਰੀਤ ਨੇ ਉਸ ਤਰ੍ਹਾਂ ਕੀਤੀ ਸਫਾਈ ਦੋ ਕੁ ਕਮਰਿਆਂ ਦੀ, ਤੇ ਮੈਂ ਕਿਹਾ ਚੱਲਿਆ ਮੈਂ ਵੀ ਅੱਜ ਕਰ ਦੇਣੀ। ਮੈਂ ਤਾਂ ਪਹਿਲਾਂ ਸਵੇਰੇ ਉੱਠੀ ਲੇਟ, ਮਤਲਬ ਕੱਲ੍ਹ ਥਕਾਵਟ ਨਾਲ ਫਿਰ ਮੈਨੂੰ ਬੁਖਾਰ ਹੋ ਗਿਆ, ਫਿਰ ਆਪਾਂ ਪੈ ਗਏ ਹੈ ਨਾ ਰਾਤੀ। ਤੇ ਆਪਾਂ ਸਵੇਰੇ ਮੈਂ ਉੱਠੀ ਲੇਟ, ਕਾਫੀ ਲੇਟ ਉੱਠੀ ਸੀ ਮੈਂ, ਸਾਢੇ ਸੱਤ ਕੁ ਦਾ ਟਾਈਮ, ਅੱਠ ਵਜੇ ਚਾਹ ਚੂਹ ਪੀ ਕੇ ਉਸ ਤੋਂ ਬਾਅਦ ਆ ਆਪਣੀ ਸ਼ਰਟ ਨੂੰ ਤਰਪਾਈ ਕੀਤੀ। ਮੈਂ ਕਿਹਾ ਮੇਰੀ ਉਹ ਨਾ ਦੋ ਕੁ ਚਾਕਾਂ ਰਹਿੰਦੀਆਂ ਸੀ ਤਰਪਾਈ ਕਰਨ ਵਾਲੀਆਂ, ਤਰਪਾਈ ਕੀਤੀ ਮੈਂ ਅੱਜ ਪਾ ਕੇ। ਮੈਂ ਕਿਹਾ ਮੈਂ ਪਿੰਡ ਜਾਣਾ ਚ ਪਾ ਕੇ, ਤੇ ਬਸ ਉਹਨੇ ਤਰਪਾਈ ਕਰਕੇ ਉਸ ਤੋਂ ਬਾਅਦ ਆ ਮਨਪ੍ਰੀਤ ਨੇ ਕਰੀ ਝਾੜੂ ਲਾ ਤਾ ਸੀ। ਝਾੜੂ ਲਾ ਕੇ ਤੇ ਉਹਨੇ ਨਹਾ ਲਿਆ ਸੀ, ਉਹਨੇ ਜਾਣਾ ਸੀ ਚੁਪਹਿਰਾ ਸਾਹਿਬ ਤੇ ਬਾਬੇ ਸ਼ਹੀਦੀ। ਤੇ ਬਸ ਮੇਰਾ ਮੂਡ ਜਿਹਾ ਹੀ ਬਣ ਗਿਆ, ਮੈਂ ਲਿਆ ਮੈਂ ਮੰਮੀ ਸਫਾਈ ਕਰ ਦਿੰਦੀ। ਪਹਿਲਾਂ ਮੈਂ ਨਾ ਜਿਹੜੇ ਬੈੱਡ 'ਚ ਵੜੀ, ਬੈੱਡਰੂਮ 'ਚ, ਇੱਧਰੋਂ ਮਤਲਬ ਸਫਾਈ ਕੀਤੀ ਸਾਰੀ, ਛੱਤ ਛੁੱਤ ਝਾੜੀ ਤੇ ਨਾਲ ਹੀ ਅਲਮਾਰੀ ਸਾਫ਼ ਕਰਕੇ। ਤੇ ਉਹ ਤਰ੍ਹਾਂ ਹੈ ਨਹੀਂ ਇਕੱਲਾ ਇੱਧਰ ਬੈੱਡ ਆ, ਤੇ ਇੱਕ ਹੁਣ ਆ ਏਸੀ ਦਾ ਕਰਕੇ ਇੱਕ ਦੋ ਮੰਜੇ ਖੜ੍ਹੇ ਕੀਤੇ, ਇੱਕ ਮੰਜੇ ਡਾਹ ਲਈਦੇ ਆ। ਤੇ ਲ ਉਸ ਤੋਂ ਬਾਅਦ ਮੰਜੇ ਡਾਹ ਲਈਦੇ ਏਸੀ ਦਾ ਕਰਕੇ। ਤੇ ਉਸ ਤੋਂ ਬਾਅਦ ਮੈਂ ਲੱਗ ਪਈ ਸੀਗੀ ਇੱਥੇ ਅਲਮਾਰੀ ਦੀ ਮਤਲਬ ਡਸਟਿੰਗ ਵਗੈਰਾ ਕਰਨ, ਸਾਫ਼ ਸਫਾਈ ਕਰਨ। ਮੈਂ ਕਿਹਾ ਚੱਲ ਇੱਕ ਵਾਰੀ ਨਾ ਸਫਾਈ ਜਿਹੀ ਕਰਦਾ, ਘੱਟਾ ਘੱਟਾ ਬੜਾ ਹੋਇਆ, ਮੰਮੀ ਕੋਲ ਹੁੰਦਾ ਹੀ ਨਹੀਂ ਆ। ਤੇ ਇੱਕ ਮੰਮੀ ਹੁਣਾਂ ਕਰਵਾਇਆ ਵਾ ਬੋਰ, ਬੋਰ ਕਰਵਾਇਆ ਉਹਦੇ ਕਰਕੇ ਵੀ ਘੱਟਾ ਮਿੱਟੀ ਬੜਾ ਅੰਦਰ ਆਇਆ ਵਾ। ਤੇ ਇੱਥੇ ਨਾ ਪੱਖਾ ਮੇਰੇ ਤੋਂ ਐਵੇਂ ਨਾ ਫੱਟੀ ਰੱਖ ਕੇ ਚਾਹੀਦਾ, ਮੈਂ ਕਿਹਾ ਚੱਲ ਹੋ ਜਾਊਗਾ ਪੱਖਾ ਸਾਫ਼, ਪਰ ਮੇਰੇ ਤੋਂ ਹੋਇਆ ਨਹੀਂ। ਉਸ ਤੋਂ ਬਾਅਦ ਮੈਂ ਨਾ ਸਟੂਲ ਰੱਖ ਕੇ ਨਾ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਸਾਫ਼ ਨਹੀਂ ਹੋਇਆ। ਸਟੂਲ ਰੱਖ ਕੇ ਤੇ ਫਿਰ ਮੈਂ ਨਾ ਫਿਰ ਮਤਲਬ ਪੱਖਾ ਜਿਹੜਾ ਸਾਫ਼ ਕੀਤਾ ਸੀਗਾ। ਤੇ ਨਾਲ ਹੀ ਨਾ ਕਿ ਬੈੱਡ ਦੀ ਢੋਅ ਢੂਹ ਸਾਫ਼ ਕਰਤੀ ਸੀਗੀ ਇੱਕ ਵਾਰੀ, ਤੇ ਬੈੱਡ ਸ਼ੀਟ ਤੇ ਮੈਂ ਪਹਿਲਾਂ ਹੀ ਵਿਛਾਈ ਸੀ ਨਾ। ਬੈੱਡ ਦੀ ਨਾ ਬੈੱਡ ਸ਼ੀਟ ਪਹਿਲਾਂ ਖਾਲੀ ਇਕੱਲੀ ਚੇਂਜ ਕੀਤੀ। ਮਨਪ੍ਰੀਤ ਆਂਦੀ ਕਿ ਚੇਂਜ ਕਰਨ ਵਾਲੀਆਂ ਵਾ ਬੈੱਡ ਸ਼ੀਟਾਂ, ਤੇ ਝਾੜਿਆ ਤਾਂ ਇਹ ਕਮਰਾ ਹੈ ਹੀ ਨਾ। ਤੇ ਪਹਿਲਾਂ ਚਾਦਰ ਵਿਛਾ ਲਈ, ਤੇ ਫਿਰ ਮੈਂ ਕਿਹਾ ਨਹੀਂ, ਇੱਕ ਵਾਰੀ ਨਾ ਮਤਲਬ ਛੱਤ ਤੇ ਨੁੱਕਰਾਂ ਨੱਕਰਾਂ 'ਚੋਂ ਜਾਲਾ ਜੂਲਾ ਜਿਹੜਾ ਲਾ ਲਈਏ, ਮਾੜਾ ਮੋਟਾ ਲੱਗਾ ਵਾ। ਤੇ ਕੁਝ ਨਾ ਪ੍ਰਭ ਨੇ ਏ ਸੀ ਲਵਾਇਆ, ਉਹਦਾ ਕਰਕੇ ਵੀ ਨਾ ਉਹਨਾਂ ਮਤਲਬ ਜਦੋਂ ਉਹ ਕੀਤੀ ਨਾ ਡਰਿੱਲ ਜਿਹੀ ਨਾਲ ਮਤਲਬ ਕੀਤਾ, ਤੇ ਉਹਦਾ ਕਰਕੇ ਵੀ ਥੋੜ੍ਹਾ ਘੱਟਾ ਮਿੱਟੀ ਬੜਾ ਹੋਇਆ ਪਿਆ ਸੀਗਾ ਰੂਮਾਂ 'ਚ। ਤੇ ਇੱਥੇ ਮੈਂ ਨਾ ਬੈੱਡ ਸ਼ੀਟ ਵਿਛਾ ਲਈ, ਫਿਰ ਨਾ ਪੁਰਾਣੀ ਬੈੱਡ ਸ਼ੀਟ ਉੱਪਰ ਵਿਛਾ ਕੇ ਤੇ ਉਸ ਤੋਂ ਬਾਅਦ ਆ ਮਤਲਬ ਫਿਰ ਛੱਤ ਝਾੜੀ। ਮੈਂ ਕਿਹਾ ਚੱਲ ਘੱਟਾ ਨਾ ਹੈ ਨਾ ਘੱਟਾ ਨਾ ਪਊਗਾ ਕਿ ਫਿਰ ਸ਼ਾ ਬੈੱਡ ਸ਼ੀਟ ਚੁੱਕੂਗੀ, ਮੈਨੂੰ ਚੁੱਕਣੀ ਔਖੀ ਲੱਗੀ। ਫਿਰ ਮੈਂ ਪੁਰਾਣੀ ਬੈੱਡ ਸ਼ੀਟ ਰੱਖ ਕੇ ਫਿਰ ਸਫਾਈ ਕੀਤੀ। ਤੇ ਆਹ ਨਾ ਪ੍ਰਭ ਨੇ ਨਾ ਲੜੀਆਂ ਲਾਈਆਂ ਸੀ ਜਦੋਂ ਫਤਿਹ ਹੋਇਆ ਨਾ, ਕਿ ਪੂਰਾ ਡੈਕੋਰੇਟ ਕੀਤਾ ਸੀਗਾ ਰੂਮ, ਤੇ ਉਦੋਂ ਦੀਆਂ ਲੱਗੀਆਂ ਵਾ, ਚਾਰ ਸਾਲ ਹੋ ਜਾਣੇ ਅਕਤੂਬਰ 'ਚ ਫਤਿਹ ਨੂੰ, ਕਿ ਚੌਂ ਸਾਲਾਂ ਦਾ ਹੋ ਜਾਣਾ। ਤੇ ਜਦੋਂ ਮਤਲਬ ਹੋਸਪਿਟਲ ਤੋਂ ਅਸੀਂ ਸਿੱਧੇ ਮੰਮੀ ਉਹਨਾਂ ਕੋਲ ਚੱਲ ਗਏ ਪਿੰਡ ਉੱਧਰ, ਪਿੰਡ ਚਲ ਗਏ ਸੀਗੇ ਅਤੇ ਉੱਥੇ ਅਸੀਂ ਪੰਜ ਚਾਰ ਮਹੀ ਪੰਜੀ ਮਹੀਨੇ ਆਏ, ਮਤਲਬ ਪੰਜ ਮਹੀਨੇ ਪੂਰਾ ਲਗਾਤਾਰ ਲਾਏ, ਕਿਉਂਕਿ ਠੰਡ ਸੀ, ਅਕਤੂਬਰ ਦਾ ਇਹਦਾ ਬਰਥ, ਉਦੋਂ ਠੰਡ ਕਾਫੀ ਫਿਰ ਸਿਆਲ 'ਚ, ਅਤੇ ਉਦੋਂ ਫਿਰ ਅਸੀਂ ਮੰਮੀ ਹੋਣਾਂ ਕੋਲ ਚਲ ਗਏ ਅਤੇ ਪੰਜਾਂ ਮਹੀਨਿਆਂ ਬਾਅਦ। ਅਤੇ ਹੁਣ ਪ੍ਰਭ ਮੈਨੂੰ ਕਹਿਣ ਡਿਆ ਸੀ ਕਿ ਆਂਦਾ ਕਿ ਲਾ ਦੀ ਇਹ ਵੀ ਲੜੀਆਂ ਜਿਹੀਆਂ, ਫਿਰ ਮੈਂ ਲਾਤੀਆਂ ਸੀਗੀਆਂ ਲੜੀਆਂ, ਲਾ ਲੂ ਕੇ ਮੈਂ ਚੱਲ ਰੱਖ ਦੇ ਮੈਂ ਡਰਾਇੰਗ ਰੂਮ ਦੇ ਵਿੱਚ। ਹੁਣ ਮੈਂ ਚੱਲ ਡਰਾਇੰਗ ਰੂਮ ਦੀ ਵੀ ਸਫਾਈ ਜਿਹੜੀ ਕਰ ਦੇਣੀ, ਪਰ ਜਾਲਾ ਤਾਂ ਨਹੀਂ ਹੈਗਾ ਇੰਨਾ ਕਿ, ਪਰ ਥੋੜ੍ਹੀ ਬਹੁਤ ਰੇਤਾ ਜਿਹੀ ਕਿਰਦੀ ਹੈ ਛੱਤਾਂ ਨਾਲੋਂ, ਪਰ ਇੰਨਾ ਜ਼ਿਆਦਾ ਨਹੀਂ। ਅਤੇ ਉਸ ਤਰ੍ਹਾਂ ਮੰਮੀ ਕਹਿੰਦੀ ਮੈਂ ਸਾਫ਼ ਕੀਤੇ ਸੀ, ਅਤੇ ਪਰ ਫਿਰ ਵੀ ਹੁਣ ਮਿਸਤਰੀਆਂ ਲੱਗਣ ਕਰਕੇ ਨਾ ਉਹ ਝਾੜਨ ਵਾਲੇ ਸੀ, ਛਾੜ ਛੂੜ ਤੋਂ ਬਣਾ ਲਏ ਸੀ ਸੋਫਿਆਂ ਦੇ, ਨਾਲੇ ਪਰਦੇ ਮਤਲਬ ਧੋਣ ਵਾਲੇ ਸੀਗੇ। ਅਤੇ ਫਿਰ ਮੈਂ ਨਾ ਇੱਕ ਵਾਰੀ ਛੱਤ ਸਾਰੀ ਝਾੜ ਕੇ ਨਾ, ਛੱਤ 'ਤੇ ਜਾਲੇ ਵਾਲਾ ਬਰੱਸ਼ ਮਾਰ ਕੇ, ਅਤੇ ਉਸ ਤੋਂ ਬਾਅਦ ਆ ਮੈਂ ਮਤਲਬ ਪਰਦੇ ਪੁਰਦੇ ਸਾਰੇ ਜਿਹੜੇ ਲਾ ਲਏ ਸੀਗੇ। ਮੈਂ ਕਿਹਾ ਚੱਲ ਜੇ ਲੱਗੀ ਆ ਸਫਾਈ ਕਰਨ 'ਤੇ ਹੈ ਨਾ ਕਰ ਦਿਓ ਚੰਗੀ ਤਰ੍ਹਾਂ। ਆਹ ਜਿਹੜੇ ਸ਼ੀਸ਼ੇ ਗਾੜੀ ਪਰਦੇ ਪਏ ਨਾ, ਮੈਂ ਮੰਮੀ ਨੂੰ ਕਹਿਣ ਡਈ ਸੀਗੀ, ਮੈਂ ਕਿਹਾ ਮੰਮੀ ਆਹ ਧੁੱਪ ਆਉਂਦੀ ਨਾ ਮਤਲਬ ਸਾਹਮਣੇ ਸ਼ਾਮ ਦੇ ਟਾਈਮ 'ਤੇ ਬਹੁਤ ਜ਼ਿਆਦਾ ਧੁੱਪ ਆ ਜਾਂਦੀ, ਮੰਮੀ ਕੇ ਕਮਰੇ 'ਚ ਇੰਨੀ ਜ਼ਿਆਦਾ ਧੁੱਪ ਆ ਜਾਂਦੀ ਨਾ। ਅਤੇ ਮੈਂ ਮੰਮੀ ਨੂੰ ਕਹਿਣ ਡਈ ਸੀਗੀ, ਮੈਂ ਕਿਹਾ ਮੰਮੀ ਕਿ ਅਗਲੇ ਬੰਨੇ ਨਾ ਸ਼ੀਸ਼ੇ ਗਾੜੀ ਕੋਈ ਚਾਦਰ ਚੂਦਰ ਜਿਹੀ ਪਾ ਲਓ ਕਿ ਪਰਦੇ ਖਰਾਬ ਹੋਈ ਜਾਂਦੇ, ਕਲਰ ਜੇ ਡਬਲ ਕਲਰ ਹੋ ਗਿਆ ਸੀ ਧੁੱਪ ਦੇ ਨਾਲ, ਵਿੱਚੋਂ ਗੂੜ੍ਹੇ ਫਿੱਕੇ ਜਿਹੇ ਹੋ ਗਏ ਸੀ, ਦੋ ਰੰਗਾਂ ਦੇ ਹੋ ਗਏ ਸੀ। ਅਤੇ ਇੱਥੇ ਨਾਲ ਹੀ ਪੱਖਾ ਪਹਿਲਾਂ ਮੈਂ ਨਾ ਇਹ ਬਰੱਸ਼ ਨਾਲ ਝਾੜ ਲਿਆ, ਉਸ ਤੋਂ ਬਾਅਦ ਮੈਂ ਗਿੱਲੇ ਕੱਪੜਾ, ਫਿਰ ਸੁੱਕਾ ਕੱਪੜਾ ਉੱਪਰ ਸਟੂਲ ਰੱਖ ਕੇ ਫਿਰ ਐਂ ਚੰਗੀ ਤਰ੍ਹਾਂ ਸਾਫ਼ ਕਰਤਾ। ਜਦੋਂ ਸਫਾਈ ਕਰਨੀ ਫਿਰ ਚੰਗੀ ਤਰ੍ਹਾਂ ਕਰ ਦੇਣੀ, ਨਹੀਂ ਕਰਨੀ ਮੈਂ ਮਤਲਬ ਬਹੁਤ ਘੱਟ ਕੰਮ ਕਰਦੀ ਹਾਂ ਉੱਥੇ ਜਾ ਕੇ ਪਿੰਡ, ਪਤਾ ਨਹੀਂ ਮੇਰਾ ਦਿਲ ਨਹੀਂ ਕਰਦਾ। ਅਤੇ ਐਰਕਾ ਚੱਲ ਮੇਰਾ ਮੂਡ ਜਿਹਾ ਬਣਿਆ, ਹੁਣ ਮੈਂ ਐਰਕੀ ਦੋ ਰੂਮ ਸਾਫ਼ ਕਰ ਆਈ ਹਾਂ ਮੰਮੀ ਹੋਣਾਂ ਦੇ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਸੀਗਾ। ਇੱਥੇ ਛੱਤ ਝਾੜ ਕੇ ਉਸ ਤੋਂ ਬਾਅਦ ਮੈਂ ਛਾੜ ਕਹਿੰਦੀ ਕਿ ਚੱਲ ਰਹਿਣ ਦੇ ਤੂੰ, ਇਹ ਕਮਰਾ ਸਾਫ਼ ਰਹਿਣ ਦੇ, ਡਰਾਇੰਗ ਰੂਮ ਇੱਧਰੋਂ ਮੈਂ ਸੋਫਾ ਸੋਫਾ ਕੱਢ ਕੇ ਸਾਰਾ ਅਤੇ ਫਿਰ ਸਫਾਈ ਕਰਨੀ ਹੈ ਜਿਹੜੇ ਰੂਮ ਦੀ, ਕਿ ਫਿਰ ਮੈਂ ਬਾਹਰ ਕੱਢ ਕੇ ਪੂ ਸਾਫ਼ ਕਰਨਾ। ਅਤੇ ਮੈਂ ਕਿਹਾ ਨਹੀਂ ਮੰਮੀ ਹੁਣ ਮੈਂ ਲੱਗੀ ਆ ਨਾ, ਅਤੇ ਮੈਂ ਕਿਹਾ ਕੋਈ ਨਹੀਂ ਅਸੀਂ ਸਾਫ਼ ਕਰ ਦੇਣਾ ਵਾ। ਅਤੇ ਮਨਪ੍ਰੀਤ ਚੱਲ ਗਈ ਸੀਗੀ, ਇੱਥੇ ਹੈਗਾ ਸੀਗਾ ਸਾਢੇ ਕੁ ਦਸ, ਗਿਆਰਾਂ ਕੁ ਵਜੇ ਦਾ ਟਾਈਮ, ਨਹੀਂ ਸੱਚ ਮਨਪ੍ਰੀਤ ਘਰੇ ਸੀਗੀ, ਸਾਢੇ ਕੁ ਦਸ, ਸਵਾ ਕੁ ਦਸ ਦਾ ਟਾਈਮ, ਉਦੋਂ ਮੈਂ ਸੋਫੇ ਡਈ ਸੀ ਜਦੋਂ ਸਫਾਈ ਕਰਨ ਰੂਮ ਦੀ ਨਾ, ਉਦੋਂ ਮਨਪ੍ਰੀਤ ਘਰੇ ਹੀ, ਉਹ ਨਹਾ ਨੂਹ ਕੇ ਬੈਠੀ ਅਤੇ ਉਹ ਰੋਟੀ ਖਾਣ ਡਈ, ਕਹਿੰਦੀ ਮੰਮੀ ਇੱਕ ਪਰੌਂਠੀ ਲਾ ਦਿਓ ਹੈ ਨਾ। ਅਤੇ ਇੱਥੇ ਮੈਂ ਸਾਰੇ ਸੂਰੇ ਛਾੜ ਲਾ ਕੇ ਅਤੇ ਧੋ ਕੇ ਅਤੇ ਫਿਰ ਛਾੜ ਭੇਂ ਕੇ ਅਤੇ ਉਸ ਤੋਂ ਬਾਅਦ ਮੈਂ ਸੋਫੇ ਬਾਹਰ ਕੱਢ ਲਏ, ਨਾਲ ਹੀ ਪਰਦੇ ਵੀ ਲਾ ਲਏ ਸੀਗੇ, ਮਤਲਬ ਵਿੰਡੋ ਗਾੜੀ ਅਤੇ ਉੱਧਰਲੇ ਦਰਵਾਜ਼ੇ ਗਾੜੀ ਸਾਰੇ। ਇੱਥੇ ਮਨਮੀਤ ਦੇ ਪਾਪਾ ਅਤੇ ਫਤਿਹ ਡਏ ਸੀ ਗੱਡੀ ਧੋਣ, ਪਿਓ ਪੁੱਤ ਟੱਕਰੇ ਸੀ ਦੋਵੇਂ ਜਾਣੇ ਕਿ ਗੱਡੀ ਧੋ ਲਈਏ, ਸਾਫ਼ ਕਰ ਲਈਏ ਪਹਿਲਾਂ ਨਾ। ਅਤੇ ਇੱਥੇ ਮੈਂ ਲੱਗੀ ਸੀਗੀ ਪਰਦੇ ਧੋਣ, ਮੈਂ ਕਿਹਾ ਚੱਲ ਮੈਂ ਨਾ ਪਰਦਿਆਂ ਦੇ ਕੜੇ ਜਿਹੇ ਵਿੰਗੇ ਹੋ ਜਾਣੇ ਆ, ਅਤੇ ਮੈਂ ਟਾ ਇਹਦੇ ਟੱਬ 'ਚ ਭੇਂ ਸੀਗੇ, ਅਤੇ ਮੰਮੀ ਤੇ ਕਹਿਣ ਡਈ ਕਿ ਮਸ਼ੀਨ 'ਚ ਪਾ ਲਾ, ਮੈਂ ਕਿਹਾ ਨਹੀਂ ਮੰਮੀ ਕੜੇ ਜਿਹੇ ਵਿੰਗੇ ਹੋ ਜਾਣੇ ਆ, ਅਤੇ ਫਿਰ ਮੈਂ ਪਹਿਲਾਂ ਭੇਂ ਤੇ ਅਤੇ ਹੁਣ ਇੱਕ ਇੱਕ ਪਰਦਾ ਕਰਕੇ ਮੈਂ ਮਲ ਲੂੰਗੀ ਅਤੇ ਮਤਲਬ ਮੈਂ ਸਾਫ਼ ਜਿਹੇ ਹੋ ਜਾਣਗੇ ਹੈ ਨਾ। ਅਤੇ ਬਸ ਇੱਥੇ ਮਨਮੀਤ ਦੇ ਪਾਪਾ ਲੱਗ ਪਏ ਸੀਗੇ ਗੱਡੀ ਧੋਣ, ਬਸ ਮੈਂ ਪਰਦੇ ਪਾ ਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਝਾੜੂ ਲਾ ਤਾ ਸੀਗਾ, ਝਾੜੂ ਪੋਚਾ ਕਰਤਾ ਸੀ, ਮੰਮੀ ਨੇ ਰੋਟੀ ਰੂਟੀ ਖਵਾਤੀ ਸਬਜ਼ੀ ਸੁਬਜ਼ੀ ਬਣਾ ਕੇ। ਅਤੇ ਫਤਿਹ ਵੇਖੋ ਪਾਈਪ ਫੜੀ, ਫਤਿਹ ਕਹਿੰਦਾ ਪਾਪਾ ਮੈਂ ਪਾਈਪ ਫੜਨੀ ਆ, ਦੋਵੇਂ ਟੱਕਰੇ ਆ। ਅਤੇ ਮੰਮੀ ਪਾਣੀ ਪਿਆਉਣ ਆਈ, ਚਮਕੌਰ ਪਾਣੀ ਮੰਗਣ ਡਏ ਅਤੇ ਮੰਮੀ ਪਾਣੀ ਦੇਣ ਆਈ ਸੀ।
ਤੇ ਪਲੀਜ਼ ਜਿਹੜੇ ਵੀ ਚੈਨਲ ਤੇ ਨਿਊ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤੇ ਕਿਹੜੀ ਕਿਹੜੀ ਜਾ ਕੇ ਕੰਮ ਕਰਦੀ ਆ ਪਿੰਡ। ਮਤਲਬ ਮੈਂ ਤੇ ਕੰਮ ਹਨਾ ਕਰ ਕਰ ਪਹਿਲਾਂ ਬਹੁਤ ਘੱਟ ਕਰਦੀ, ਪਰ ਜਦੋਂ ਮੇਰਾ ਮੂਡ ਬਣੇ ਫਿਰ ਕਰ ਵੀ ਲੈਂਦੀ ਆ, ਕਿ ਕੰਮ ਦੀ ਕਿਹੜੀ ਗੱਲ ਹੈ ਨਾ, ਸਫਾਈ ਮੈਨੂੰ ਵਧੀਆ ਲੱਗਦੀ ਕਰਨੀ ਸਫਾਈ। ਇਹ ਮਤਲਬ ਸਫਾਈ ਕਰਤੀ ਸੀਗੀ, ਸ਼ਾਮ ਦਾ ਟਾਈਮ ਸੀਗਾ, ਮਤਲਬ ਚਾਰ ਕੁ ਵੱਜ ਗਏ, ਮਤਲਬ ਵਿਹਲੀ ਤੇ ਹੋ ਗਈ ਸੀ। ਤੇ ਬਸ ਇੱਥੇ ਮੈਂ ਬੱਚੇ ਤਿਆਰ ਕਰ ਲਏ ਸੀਗੇ ਤੇ ਆਪ ਵੀ ਨਹਾ ਨੂਹ ਲਿਆ ਸੀ, ਸਿਰ ਵਾਹਤੇ ਬੱਚਿਆਂ ਦੇ। ਤੇ ਮਨਪ੍ਰੀਤ ਅਜੇ ਨਹੀਂ ਆਈ, ਉਹਦੀ ਵੇਟ ਕਰਦੇ ਕਿ ਚੱਲ ਆ ਜੂਗੀ ਤੇ ਫਿਰ ਜਾਂਦੇ ਹਾਂ। ਤੇ ਆਹ ਵੇਖੋ ਕਿੰਨਾ ਸੋਹਣਾ ਲੱਗਦਾ ਰੂਮ। ਤੇ ਛਾੜ ਵੀ ਮੈਂ ਧੋਤੇ ਆ ਸੋਫਿਆਂ ਦੇ, ਪਰਦੇ ਪੁਰਦੇ ਧੋ ਕੇ ਤੇ ਪਾਤੇ ਤੇ ਛਾੜ ਧੋਤੇ ਆ। ਤੇ ਮੰਮੀ ਆਂਦੀ ਕਿ ਛਾੜ ਮੈਂ ਨਾ ਆਪੇ ਚੜਾ ਲੂੰਗੀ ਸੋਫਿਆਂ ਦੇ, ਮਤਲਬ ਉੱਪਰੋਂ ਮੰਮੀ ਨੇ ਕਵਰ ਕੀਤੇ, ਕਿਉਂਕਿ ਫਿਰ ਬੱਚੇ ਨਾ ਸ਼ੈਤਾਨੀ ਬੜੀ ਕਰਦੇ ਫਿਰ ਹਨਾ, ਕਿ ਨਾਲੇ ਨਾ ਕਵਰ ਰਹਿੰਦੇ, ਫਿਰ ਘੱਟਾ ਘੁੱਟਾ ਨਹੀਂ ਪੈਂਦਾ, ਇੰਨਾ ਖਰਾਬ ਨਹੀਂ ਹੁੰਦਾ। ਹੁਣ ਆ ਬੈੱਡ ਦੀ ਢੋਅ ਤੋਂ ਕਵਰ ਲੱਥਾ ਸੀ ਤੇ ਮਤਲਬ ਪੂਰੀ ਗੰਦੀ ਹੋਈ ਸੀਗੀ, ਵਾਈਟ ਹੈ ਨਾ ਬੈੱਡ ਦੀ ਢੋਅ ਤੇ ਗੰਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ। ਆਪਾਂ ਬਸ ਤੁਰ ਆਏ ਆ, ਸਵਾ ਛੇ ਦਾ ਟਾਈਮ ਵਾ, ਆਪਾਂ ਬੈਠ ਗਏ ਗੱਡੀ 'ਚ। ਆ ਮਨਮੀਤ ਆ, ਮਨਸੀਰਤ ਕਹਿੰਦੀ ਮੈਂ ਵੀ ਜਾਣਾ ਮਾਸੀ, ਮੈਨੂੰ ਵੀ ਲੈ ਜਾਓ। ਮਨਸੀਰਤ ਆ ਗਈ ਆ ਤੇ ਆ ਫਤਿਹ ਆ। ਫਤਿਹ,
ਹੈਲੋ।
ਨਾਨੀ ਪਿੰਡ ਜੀ ਲੱਗਾ ਹੈਗਾ?
ਦਾਤਿਆ।
ਲੱਗ ਗਿਆ ਹੈਗਾ।
ਹੈਲੋ।
ਹੁਣ ਕਿੱਥੇ ਚੱਲੇ ਤੁਸੀਂ?
ਮੈਂ ਆਪਣੇ ਪਿੰਡ।
ਆਪਣੇ ਪਿੰਡ ਚੱਲੇ ਆ। ਤੇ
ਤੇ ਉਸ ਫੋਟੋ ਕਿਹੜੇ ਸਾਹਮਣੇ ਲੱਗੀ ਜੀ? ਉਹ ਤੇਰੇ ਚਾਚੇ ਲੱਦੀਆਂ ਜਾਂਦੀਆਂ।
ਹਾਂ, ਉਹ ਗੱਡੀ ਤੇ ਫੋਟੋ ਕਿਹਦੀ ਲੱਗੀ ਆ?
ਤੇ ਉੱਤੇ ਵਾਲੇ।
ਸਿੱਧੂ ਮੂਸੇ ਵਾਲੇ ਦੀ।
ਉਹ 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 ਦੀ ਦਿੱਤੀ ਵਿੱਚ ਵੜ ਜਾਂਦਾ।
ਓ ਉਹ ਤੇ ਫੋਟੋ ਕਿਹਦੀ ਲੱਗੀ ਫਤਿਹ? ਕਿੰਨਾ ਘੱਟਾ ਘੱਟਾ ਲੱਭਦੀ ਨਹੀਂ ਪਈ। ਉਹਦੇ ਤੇ ਲੱਗੀ ਆ ਗੱਡੀ ਤੇ ਸਿੱਧੂ ਮੂਸੇ ਵਾਲੇ ਦੀ ਪਿੱਕ ਫੋਟੋ ਲੱਗੀ ਬੈਕ ਸਾਈਡ ਤੇ। ਤੇ ਫਤਿਹ ਕਹਿਣ ਡਿਆ ਸੀਗਾ ਕਿ ਮੰਮਾ ਆਵੇ, ਮੈਂ ਤੁਹਾਨੂੰ ਨਾ ਲਾਗੋਂ ਕਰਕੇ ਬਣੀ ਆਵੇ।
ਹਾਂਜੀ, ਤੇ ਉੱਤੇ ਵਾਲੀ ਲੱਦੀ।
ਆਵੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੈ ਨਾ।
ਆਪੇ ਦੁੱਧੀ ਤੇ ਵੀ ਦਾਏ।
ਆਪਾਂ ਵੀ ਲਾਵਾਂਗੇ। ਆਵੇ ਬਸ।
ਆਪਾਂ ਅਸੀਂ ਜਾਂਦੇ ਆ ਹੁਣ।
ਮਨਮੀਤ ਤੇ ਪਾਪਾ
ਠੀਕ ਹੈ।
ਠੀਕ ਆ।
ਗੋਲ ਬਣਾ ਗਏ ਆਪਾਂ।
ਹਾਂ, ਆਪਾਂ ਆ ਗਏ ਆ ਗੋਲਵਾੜ। ਉਹ ਮਤਲਬ ਆਪਾਂ ਅੱਧੇ ਪੌਣੇ ਘੰਟੇ ਚ ਪਹੁੰਚ ਜਾਣਾ ਨਾ।
ਆਪਾਂ ਤੇਲ ਪਵਾਈਏ ਪਹਿਲਾਂ।
ਤੇਲ ਪਵਾ ਲਓ ਪੰਪ ਤੋਂ। ਉਸ ਤਰ੍ਹਾਂ ਦੀ ਮਾਸ ਮੰਮਾ ਨੇ ਵੀ ਆਉਣਾ ਸੀ, ਮੇਰੀ ਭੈਣ ਨੇ ਵੀ ਆਉਣਾ ਸੀ ਤੇ ਉਹ ਫਿਰ ਗਈ ਅੱਜ ਚੁਪਹਿਰਾ ਸਾਹਿਬ ਤੇ ਉੱਥੋਂ ਹੀ ਲੇਟ ਹੋ ਗਈ ਉਹਨੂੰ ਉਡੀਕਦੇ ਉਡੀਕਦੇ। ਤੇ ਫਿਰ ਅਸੀਂ ਆ ਗਏ ਕਿ ਚੱਲ ਦਰਬਾਰ ਸਾਹਿਬ ਆਉਣਾ ਜਿੱਦਣ ਤੇ ਉਸ ਦਿਨ ਆਪੇ ਮਨਪ੍ਰੀਤ ਇਹਨੂੰ ਫੜ ਲੂਗੀ।
ਚੱਲੋ ਵੀ ਆਪਾਂ ਇੱਥੇ ਹੀ ਆਏ ਨਾ।
ਤੇ ਅਸੀਂ ਆ ਗਏ ਆ ਘਰੇ ਤੇ ਘਰੇ ਆਉਂਦਿਆਂ ਨੂੰ ਲਾਈਟ ਬੰਦ ਸੀਗੀ। ਬੜਾ ਇੱਕ ਗਰਮੀ ਇੰਨੀ, ਇੰਨਾ ਬੁਰਾ ਹਾਲ ਕਿਤੇ, ਬੜਾ ਮੰਦਾ ਹਾਲ ਸੀਗਾ ਬੱਤੀ ਬਿਨਾਂ। ਅਤੇ ਆਉਂਦਿਆਂ ਸਾਰ ਮਤਲਬ ਕਿ ਮੈਂ ਕੱਪੜੇ ਕੁਪੜੇ ਚੇਂਜ ਕਰਕੇ ਲੇਟ ਹੋ ਗਏ, ਸਵਾ ਸੱਤ ਦਾ ਟਾਈਮ ਹੋ ਗਿਆ ਸੀ ਘਰੇ ਆਉਂਦਿਆਂ ਨੂੰ। ਅਤੇ ਆਟਾ ਗੁੰਨ ਕੇ ਅਤੇ ਫੁਲਕੇ ਲੱਗ ਪਈ ਸੀਗੀ ਲਾਉਣ। ਮੈਂ ਕਿਹਾ ਚੱਲ ਲਾਈਏ ਹੈ ਨਾ, ਸਾਰੇ ਕਾਹਲੇ ਪਏ ਸੀ ਰੋਟੀ ਨੂੰ। ਇੱਥੇ ਅੱਠ ਕੁ ਵਜੇ ਦਾ ਟਾਈਮ ਜਦੋਂ ਮੈਂ ਲੱਗੀ ਸੀ ਰੋਟੀ ਲਾਉਣ ਆਉਂਦੇ ਸਾਰ ਹੀ ਹੈ ਨਾ, ਅਤੇ ਕੱਪੜੇ ਚੇਂਜ ਕਰਕੇ ਲੱਗ ਪਈ। ਅਤੇ ਆਪਾਂ ਮਤਲਬ ਦਾਲ ਮੰਮੀ ਕੋਲ ਲੈਂਦੀ ਸੀ ਪਿੰਡੋਂ, ਮੰਮੀ ਨੇ ਪਾਤੀ ਸੀਗੀ ਅਤੇ ਆਪਾਂ ਆਟਾ ਗੁੰਨ ਕੇ ਅਤੇ ਲੱਗ ਮੰਮੀ ਤਾਂ ਕਹਿੰਦੀ ਕਹਿੰਦੀ ਜੇ ਰੁਕ ਕੇ ਜਾਣਾ ਤਾਂ ਫੁਲਕੇ ਲਾ ਦਿੰਦੀ ਹਾਂ। ਅਤੇ ਮਤਲਬ ਫਿਰ ਇਹ ਕਾਹਲੇ ਪੈ ਗਏ, ਆਪਾਂ ਸਵਾ ਕੁ ਛੇ ਘਰੇ ਹੀ ਹੋ ਗਏ ਸੀਗੇ। ਅਤੇ ਮੈਂ ਰੋਟੀ ਪਕਾਤੀ, ਨਾਲ ਹੀ ਇਹਨਾਂ ਨੂੰ ਖਵਾਤੀ ਸੀਗੀ। ਮੈਂ ਕਿਹਾ ਪਤਾ ਹੁੰਦਾ ਲਾਈਟ ਨਹੀਂ ਹੈਗੀ, ਆਪਾਂ ਆਉਣਾ ਹੀ ਨਹੀਂ, ਆਪਾਂ ਸਵੇਰੇ ਆ ਜਾਣਾ ਸੀਗਾ। ਅਤੇ ਨਾ ਇਹਨਾਂ ਨੇ ਕਿਹਾ ਕਿ ਰਹੀਏ ਅਤੇ ਨਾ ਮੈਂ ਹੀ ਕਿਹਾ। ਮੈਂ ਕਿਹਾ ਚੱਲ ਆਪਾਂ, ਮੈਂ ਕਿਹਾ ਮੇਲੇ ਲਾਗੇ ਆਉਣਾ ਵਾ, ਪੰਦਰਾਂ ਤਰੀਕ ਨੂੰ ਸਾਡੇ ਮੇਲਾ ਵਾ ਗੁਰਦੁਆਰਾ ਬਾਬਾ ਅੰਦਾਲ ਸਾਹਿਬ ਜੀ ਦਾ, ਅਤੇ ਉੱਥੇ ਦੋ ਹਾੜ ਨੂੰ ਮੇਲਾ ਹੁੰਦਾ, ਅਤੇ ਮੈਂ ਚੱਲ ਉਦੋਂ ਆਵਾਂਗੇ। ਅਤੇ ਇਸ ਕਰਕੇ ਫਿਰ ਮੈਂ ਇਹਨਾਂ ਦੇ ਨਾਲ ਹੀ ਆ ਗਈ। ਮੈਂ ਮਤਲਬ ਦੁੱਧ ਗਰਮ ਕਰ ਲਿਆ ਬੱਚਿਆਂ ਵਾਸਤੇ ਅਤੇ ਦਹੀਂ ਵਾਲਾ ਵੀ ਰੱਖ ਲਿਆ ਵਾ ਅਤੇ ਬਾਹਰ ਮੰਜੇ ਵੀ ਡਾਲੇ ਇਹਨਾਂ ਨੇ। ਲਾਈਟ ਅਜੇ ਤੱਕ ਨਹੀਂ, ਦਸ ਵੱਜ ਚੱਲੇ ਆ, ਮਤਲਬ ਦੋ ਚਾਰ ਮਿੰਟ ਹੀ ਰਹਿ ਗਏ ਦਸ ਵੱਜਣ 'ਚ ਅਤੇ ਲਾਈਟ ਅਜੇ ਤੱਕ ਨਹੀਂ। ਤਿੰਨ ਵਜੇ ਦੀ ਆਂਦੇ ਲਾਈਟ ਬੰਦ, ਅਸੀਂ ਤੇ ਆਏ ਸਾਢੇ ਕੁ ਸੱਤ ਵਜੇ, ਸਾਡੇ ਆਉਂਦੇ ਨੂੰ ਲਾਈਟ ਬੰਦ ਸੀ। ਅਤੇ ਆਵੇ ਮੰਜੇ ਇਹਨਾਂ ਨੇ ਡਾਲੇ ਆ ਬਾਹਰ ਅਤੇ ਇਨਵੇਟਰ 'ਤੇ ਲਾਇਆ ਵਾ ਪੱਖਾ ਇੱਕ ਸਾਈਡ 'ਤੇ, ਅਤੇ ਇੱਕ ਮੰਜਾ ਜੇ ਹੋਰ ਡਾਹੁਣਾ ਪੈਣਾ ਸਾਨੂੰ ਹੈ ਨਾ, ਅਤੇ ਦੋ ਹੈਗੇ, ਇੱਕ ਹੋਰ ਅਤੇ ਇੱਕ ਮੰਜਾ ਹੋਰ ਡਾਲਾਂਗੇ। ਅਜੇ ਬਿਸਤਰੇ ਵਿਛਾਉਣੇ ਆ ਮੈਂ ਆਵੇ। ਅਤੇ ਪਹਿਲਾਂ ਦਸ ਵੱਜ ਗਏ ਅਤੇ ਪਹਿਲਾਂ ਮੈਂ ਕਿਹਾ ਚੱਲ ਬੱਚਿਆਂ ਨੂੰ ਦੁੱਧ ਜਿਹੜਾ ਠੰਡਾ ਕਰਕੇ ਦੇ ਲਾਂ, ਨਾਲੇ ਦਹੀਂ ਜਮਾ ਲਾਂ। ਅਤੇ ਫਿਰ ਇਹ ਮੈਨੂੰ ਕਹਿਣ ਡੇ ਕਿ ਬਿਸਤਰੇ ਲਿਆ ਕੱਢ ਕੇ, ਨਾਲੇ ਇੱਕ ਮੰਜਾ ਹੋਰ ਡਾਹੀਏ ਇੱਥੇ। ਅਤੇ ਮੈਂ ਕਹਿੰਦੀ ਆਹੋ ਇੱਕ ਮੰਜਾ ਹੋਰ ਡਾਹੋ ਇੱਥੇ, ਉਹ ਪਰਲੀ ਸਾਈਡ 'ਤੇ ਡੱਠ ਜਾਣਾ ਸੀਗਾ। ਅਤੇ ਬੱਤੀ ਬਿਨਾਂ ਵੀ ਕੋਈ ਹਾਲ ਨਹੀਂ ਆ ਵੀ, ਮਤਲਬ ਬੜੀ ਗਰਮੀ, ਇੱਕ ਇੰਨੀ ਜ਼ਿਆਦਾ ਗਰਮੀ ਹੈ ਨਾ, ਬਹੁਤ ਮੰਦਾ ਹਾਲ ਵਾ। ਅਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਜਿਹੜੇ ਚੈਨਲ 'ਤੇ ਨਿਊ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਪਰ ਇਹਨੂੰ ਨਾ ਮੱਛਰ ਲੜਨ ਦੇ ਆ, ਪਤਾ ਨਹੀਂ ਕੀ, ਬਾਹਰ ਮੱਛਰ ਬੜਾ ਵਾ, ਮਤਲਬ ਕੂਲਰ ਲੱਗਾ ਹੋਵੇ ਨਾ ਫਿਰ ਮੱਛਰ ਘੱਟ ਲੜਦਾ, ਪੈਰਾਂ ਤੱਕ ਵਾ ਮਾਰਦਾ ਵਾ। ਪੱਖੇ ਨਾਲ ਫਿਰ ਵੀ ਹਵਾ ਮਤਲਬ ਕਿ ਮੱਛਰ।